ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ, ਕਿਉਂਕਿ ਮੈਂ ਪਹਿਲਾਂ ਹੀ ਤੁਹਾਨੂੰ ਕਹਿਣ ਲੱਗੀ ਹਾਂ ਯਾਰ, ਤੁਸੀਂ ਜਿੰਨੇ ਜਾਣੇ ਨਾ ਵਲੌਗਸ ਦੇਖਦੇ ਹੁੰਦੇ ਹੋ, ਪਲੀਜ਼ ਲਾਈਕ ਕਰ ਦਿਆ ਕਰੋ। ਤੁਹਾਡਾ ਕਿਹੜਾ ਬਿੱਲ ਆਉਂਦਾ ਜੀ, ਹੈ ਨਾ? ਚਲੋ ਦੇਖਦੇ ਹਾਂ ਜੀ, ਤਾਂ ਕਹਿੰਦੀ ਹਾਂ। ਹਸੀ ਮਜ਼ਾਕ ਕਹਿੰਦੇ ਹੁੰਦੇ ਨੇ ਵੀ ਆਪਦਿਆਂ ਨੂੰ ਹੀ ਕਿਹਾ ਜਾਂਦਾ ਹੈ ਨਾ, ਬੇਗਾਨੇ ਨੂੰ ਤਾਂ ਬੰਦਾ ਕਹਿਣ ਤੋਂ ਵੀ ਝਿਜਕਦਾ ਕੋਈ ਵੀ ਗੱਲ ਹੈ ਨਾ। ਇੱਥੇ ਸਵੇਰ ਦਾ ਮਾ ਟਾਈਮ ਸੀਗਾ, ਸ਼ਾਇਦ ਪਤਾ ਨਹੀਂ ਜੀ ਕੁਛ ਕਿੰਨਾ ਕੁ ਸੀ ਟਾਈਮ, ਬਟ ਇਹ ਸੀ ਵੀ ਆਪਣੇ ਨਾ ਮਤਲਬ ਅੱਜ ਸਾਰਾ ਦਿਨ ਬੂੰਦਾਬਾਂਦੀ ਹੁੰਦੀ ਰਹੀ ਹੈ ਨਾ, ਜਿਵੇਂ ਹਲਕੀਆਂ ਹਲਕੀਆਂ ਜਿਹੀਆਂ ਕਣੀਆਂ ਹੁੰਦੀਆਂ ਨੇ ਵੀ ਉੱਦਾਂ ਹੀ ਹੋਈ ਗਿਆ, ਕੋਈ ਜ਼ਿਆਦਾ ਨਾ ਤੇਜ਼ ਸੀ ਨਾ ਘੱਟ ਸੀ, ਬਹੁਤ ਸੋਹਣੀ ਹਵਾ ਚੱਲਦੀ ਸੀ। ਜਿਵੇਂ ਨਾ ਕਹਿੰਦੇ ਨੇ ਵੀ ਸਾਉਣ ਦੀ ਝੜੀ ਲੱਗੀ ਹੋਈ ਨਾ, ਵੀ ਉਹਦੇ ਵਿੱਚ ਹਲਕਾ ਹਲਕਾ ਜਿਹਾ ਪਈ ਜਾਂਦਾ ਹੁੰਦਾ ਸੀ। ਇੱਥੇ ਪਾਏ ਹੋਏ ਸੀ ਦਾਣੇ, ਕਿਉਂਕਿ ਜਦੋਂ ਨਾ ਥੋੜ੍ਹਾ ਜਿਹਾ ਮੀਂਹ ਘੱਟ ਜਾਂਦਾ ਫਿਰ ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਨਾ ਵੀ ਆਪਣੇ ਕਾਫੀ ਜਾਨਵਰ ਆ ਜਾਂਦੇ ਹੁੰਦੇ ਨੇ, ਕਾਟੂਨ ਵਗੈਰਾ ਜਿਵੇਂ ਹੁੰਦੀਆਂ ਨੇ ਜਾਂ ਆਹ ਘੁੱਗੀਆਂ। ਅਤੇ ਇੱਕ ਘੁੱਗੀ ਦਾ ਜਿਵੇਂ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਵੀ ਆਪਣੇ ਆਲ੍ਹਣਾ ਪਾਇਆ ਹੋਇਆ, ਹੁਣ ਵੀ ਉਹਨਾਂ ਨੇ ਆਲ੍ਹਣਾ ਪਾਇਆ ਹੋਇਆ, ਬਟ ਇੱਕ ਦਿਨ ਵਿਚਾਰੀ ਦਾ ਨਾ ਆਂਡਾ ਆਲ੍ਹਣੇ 'ਚੋਂ ਗਿਰ ਕੇ ਫੁੱਟ ਗਿਆ ਅਤੇ ਫਿਰ ਉਹ ਜਿਵੇਂ ਐਵੇਂ ਰਹਿੰਦੀਆਂ ਨੇ ਹੈ ਨਾ, ਉਹ ਦਾਣਾ ਖਾ ਲੈਂਦੇ। ਚਲੋ ਜੀ, ਆਪਦੀ ਆਪਦੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਜਿਹਦੀ ਜਿਹਦੇ 'ਤੇ ਮੋਹਰ ਲੱਗੀ ਉਹਨੇ ਆਪਦਾ ਆਪਦਾ ਖਾ ਲੈਣਾ, ਕੋਈ ਕਿਸੇ ਨੂੰ ਦੇਣ ਵਾਲਾ ਨਹੀਂ, ਕੋਈ ਕਿਸੇ ਨੂੰ ਖਵਾਉਣ ਵਾਲਾ ਨਹੀਂ, ਵੀ ਕਿਸੇ ਦੇ ਹੱਥ ਵਿੱਚ ਕੁਛ ਨਹੀਂ ਹੁੰਦਾ ਹੈਗਾ, ਸਭ ਨੇ ਆਪਦੇ ਆਪਦੇ ਕਰਮਾਂ ਦਾ ਖਾਣਾ ਹੈ ਨਾ, ਵੀ ਕੋਈ ਨਹੀਂ ਕਿਸੇ ਨੂੰ ਰੋਟੀ ਦਿੰਦਾ ਹੈਗਾ। ਇਹ ਸਮਾਂ ਨਾਲੇ ਕਲਯੁੱਗ ਦੇ ਵਿੱਚ ਕੋਈ ਕਿਸੇ ਨੂੰ, ਅੱਗੇ ਪਹਿਲਾਂ ਦੁਨੀਆ ਦੇ ਵਿੱਚ ਰਹਿਮ ਹੁੰਦਾ ਸੀ, ਪਰ ਹੁਣ ਜੀ ਕਹਿੰਦੇ ਹੁੰਦੇ ਨੇ ਕਿਸੇ ਵਿੱਚ ਕੋਈ ਰਹਿਮ ਨਹੀਂ ਹੈਗਾ ਇੱਕ ਦੂਜੇ ਪ੍ਰਤੀ। ਬਸ ਜੀ ਅੱਜ ਕੋਈ ਵਾਧੂ ਘਾਟੂ ਕੰਮ ਕਰਨਾ ਕਰਾਉਣਾ ਕੀ ਸੀ, ਪਰ ਘਰ ਦੇ ਜਿਹੜੇ ਕੰਮ ਕਾਰ ਜਿਵੇਂ ਰੂਟੀਨ ਬਣੀ ਹੁੰਦੀ ਹੈ ਹੈ ਨਾ, ਬਸ ਜੀ ਉਹ ਕੰਮ ਕਰ ਕੀਤੇ, ਫਿਰ ਫੋਨ ਦੇਖਿਆ। ਨੀਂਦ ਘੱਟ ਆਉਂਦੀ ਹੁੰਦੀ ਹੈ ਜੀ ਦਿਨ 'ਚ ਫਿਲਹਾਲ, ਇਹ ਹੋ ਜਾਂਦਾ ਬਸ ਕਦੇ ਹੀ ਹੁੰਦਾ ਹੈ ਨਾ ਨੀਂਦ ਆ ਗਈ। ਫਿਰ ਕੁਛ ਦੇਰ ਕੀਤੀ ਰੈਸਟ, ਰੈਸਟ ਕਰਨ ਤੋਂ ਬਾਅਦ ਮੇਰੇ ਹੱਡਾਂ ਨੂੰ ਨਾ ਆਰਾਮ ਨਹੀਂ ਹੈਗਾ ਜੀ। ਬਸ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਮਨਾ ਅੱਜ ਬਾਹਰ ਹੋ ਰਹੇ ਆ ਵੀ ਮੀਂਹ ਪੈ ਰਿਹਾ ਏ, ਅੱਜ ਕੋਈ ਨਾ ਕੋਈ ਕੰਮ ਕੱਢਿਆ ਜਾਵੇ। ਬਸ ਜੀ ਫਿਰ ਕੀ ਸੀ, ਫਿਰ ਆਪਾਂ ਇੱਥੇ ਸ਼ੁਰੂ ਹੋ ਗਏ ਸੀ ਅਲਮਾਰੀਆਂ ਦੀ ਸਾਫ਼ ਸਫਾਈ ਕਰਨ। ਮੈਂ ਕਿਹਾ ਤੁਸੀਂ ਵੀ ਕਹੋਗੇ ਹੈ ਨਾ ਵੀ ਇਹ ਕੱਪੜਿਆਂ ਦੀ ਰੀਤ, ਕੱਪੜੇ ਧੋ ਲਏ, ਤੈਅ ਲਗਾ ਲਈ, ਪਰ ਕਦੇ ਇਹ ਨਹੀਂ ਦੇਖਿਆ ਹੈਗਾ ਵੀ ਰੱਖ ਕੇ ਕਿੱਥੇ ਆਉਂਦੇ ਆ ਨਾ। ਜਿਵੇਂ ਵੀ ਚਲੋ ਹਰ ਇੱਕ ਦੇ ਜਿਵੇਂ ਕਈਆਂ ਦੇ ਇਹ ਹੁੰਦਾ ਨਾ ਵੀ ਜਿ ਮਤਲਬ ਜਿੱਥੇ ਰੂਮ ਦੇ ਵਿੱਚ ਉਹ ਬੈੱਡ ਵਗੈਰਾ ਲੱਗੇ ਨੇ ਵੀ ਉੱਥੇ ਅਲਮਾਰੀ ਰੱਖੀ ਹੁੰਦੀ ਆ। ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਸੀ ਵੀ ਸਾਡੇ ਮਤਲਬ ਅਲੱਗ ਤੋਂ ਵੀ ਸੈਪਰੇਟ ਰੂਮ ਆ ਜਿਹਦੇ ਵਿੱਚ ਸਾਡੀਆਂ ਅਲਮਾਰੀਆਂ ਰੱਖੀਆਂ ਹੁੰਦੀਆਂ ਨੇ। ਇਹ ਮੇਰੀ ਅਲਮਾਰੀ ਆ, ਮੰਮੀ ਦੀ ਆ ਅਤੇ ਉਹ ਫਤਿਹ ਦੀ ਆ, ਕਿਉਂਕਿ ਫਤਿਹ ਦੀ ਅਲਮਾਰੀ ਮਤਲਬ ਹੁਣ ਦੀ ਨਹੀਂ ਹੈਗੀ ਜੀ, ਇਹ ਜਦੋਂ ਛੋਟਾ ਸੀ ਉਦੋਂ ਦੀ ਹੋਈ ਆ ਇਹਦੀ ਅਲਮਾਰੀ। ਡੈਡ ਜੀ ਦੀ ਅਲਮਾਰੀ ਉੱਧਰ ਦੂਜੇ ਰੂਮ 'ਚ ਆ ਜਿਹਦੇ ਵਿੱਚ ਬੈੱਡ ਲੱਗੇ ਹੋਏ ਨੇ।
ਕਿਉਂਕਿ ਇੱਥੇ ਮਤਲਬ ਇਹ ਸੀਗਾ ਵੀ ਜਿਵੇਂ ਇੱਕ ਕੰਧ ਦੇ ਨਾਲ ਇਹ ਸਾਰੀਆਂ ਲੱਗੀਆਂ ਹੋਈਆਂ ਨੇ। ਫਿਰ ਸੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਥੋੜ੍ਹੀ ਬਹੁਤੀ ਜਿਵੇਂ ਤੈਅ ਲਗਾਉਣ ਵਾਲੀ ਸੀ ਕੱਪੜਿਆਂ ਦੀ ਨਾ, ਉਹ ਤੈਅ ਲਗਾ ਕੇ ਹਟੀ ਸੀ। ਫਿਰ ਮੈਂ ਕਿਹਾ ਵੀ ਚੱਲ ਨਾਲ ਦੀ ਨਾਲ ਮੈਂ ਜਿਹੜੀ ਰੱਖ ਦਿੰਦੀ ਹਾਂ। ਕੁਛ ਮੈਨੂੰ ਇਹ ਸੀ, ਮੈਂ ਪੱਗਾਂ ਦਾ ਖਿਲਾਰਾ ਤਾਂ ਪਾਇਆ ਹੋਇਆ ਸੀ ਵੀ ਜਿਹੜੀਆਂ ਇਹਨਾਂ ਦੀਆਂ ਸ਼ਰਟਾਂ ਵਗੈਰਾ ਲੈ ਕੇ ਆਈ ਸੀ ਉਸ ਦਿਨ, ਫਤਿਹ ਦੀਆਂ ਸੀ, ਫਤਿਹ ਦੇ ਪਾਪਾ ਦੀਆਂ ਸੀਗੀਆਂ। ਮੈਂ ਕਿਹਾ ਵੀ ਚਲੋ ਉਹਨਾਂ ਨਾਲ ਮੈਂ ਨਾ ਪੱਗਾਂ ਮੈਚਿੰਗ ਕਰਕੇ ਦੇਖਦੀ ਸੀ ਵੀ ਕਿਹਦੇ ਨਾਲ ਕਿਹੜੀ ਚੱਲੂਗੀ, ਚੱਲ ਵੀ ਹੈਗੀਆਂ ਨੇ ਜਾਂ ਨਹੀਂ ਹੈਗੀਆਂ। ਪਰ ਇਹ ਦੇਖੋ ਜੀ, ਹੈ ਨਾ, ਵੀ ਕਹਿੰਦੇ ਹੁੰਦੇ ਨੇ ਵੀ ਤੀਵੀਆਂ ਤਾਂ ਵੈਸੇ ਹੀ ਉਹ ਕੀਤੀਆਂ ਹੁੰਦੀਆਂ ਨੇ। ਜਦ ਪ੍ਰਧਾਨ ਸਾਹਿਬ ਦੀਆਂ ਪੱਗਾਂ ਗਿਣੀਆਂ ਤਾਂ ਵੀਹ ਪੱਗਾਂ ਸੀਗੀਆਂ, ਕੋਈ ਯਕੀਨ ਕਰੂਗਾ, ਹੈ ਨਾ? ਅਤੇ ਮੈਂ ਕਿਹਾ ਵੀ ਮੈਂ ਕਿਹਾ ਜੀ ਇੰਨੇ ਤਾਂ ਮੇਰੇ ਕੋਲ ਸੂਟ ਨਹੀਂ ਹੈਗੇ ਜਿੰਨੀਆਂ ਤੁਸੀਂ ਪੱਗਾਂ ਲਈ ਬੈਠੇ ਹੋ ਨਾ। ਕਹਿੰਦੇ ਨਹੀਂ, ਇੰਨੀਆਂ ਤਾਂ ਮੇਰੇ ਕੋਲ ਹੋ ਹੀ ਨਹੀਂ ਸਕਦੀਆਂ। ਮੈਂ ਕਿਹਾ ਇਹ ਤਾਂ ਕਾਊਂਟਿੰਗ ਕਰੋ ਨਾ, ਫਿਰ ਦੱਸਣਗੀਆਂ। ਬਸ ਉਹਨਾਂ ਦੀਆਂ ਪੱਗਾਂ ਸੈੱਟ ਕਰਕੇ ਰੱਖਣ ਲੱਗੀ ਸੀਗੀ ਅਤੇ ਫਿਰ ਨਾਲ ਮੈਂ ਮਤਲਬ ਪੈਂਟ ਜਿਵੇਂ ਹੁੰਦੀਆਂ ਨੇ, ਹੈ ਨਾ, ਜਿਹੜੀ ਮਰਜ਼ੀ ਹੋਣ ਜੀ, ਬਸ ਪੈਂਟਾਂ ਅਲੱਗ ਰੱਖ ਦਿੰਦੀ ਹੁੰਦੀ ਹਾਂ, ਸ਼ਰਟਾਂ ਅਲੱਗ ਰੱਖ ਦਿੰਦੀ ਹੁੰਦੀ ਹਾਂ, ਪੱਗਾਂ ਅਲੱਗ ਰੱਖ ਦਿੰਦੀ ਹੁੰਦੀ ਹਾਂ। ਬਸ ਐਂ ਹੋ ਜਾਂਦਾ ਵੀ ਚਲੋ ਜੀ ਦੇਖਦੇ ਹੁੰਦੇ ਹਾਂ, ਫਿਰ ਕਿੰਨੇ ਕੁ ਦਿਨ ਗਾਹ ਪੈਣ ਤੋਂ ਬਚਦਾ ਏ। ਫਿਰ ਮੈਂ ਆਪਦੇ ਕੱਪੜੇ ਸੈੱਟ ਕਰਦੀ ਸੀ। ਜਿਵੇਂ ਮੇਰੇ ਨਾ ਉੱਪਰਲੇ ਖਾਨੇ ਦੇ ਵਿੱਚ ਸਿਰਫ ਹੈਂਗਰਾਂ ਦੇ ਵਿੱਚ ਪਾ ਕੇ ਮੇਰੀਆਂ ਜਿਹੜੀਆਂ ਚੁੰਨੀਆਂ ਹੁੰਦੀਆਂ ਨੇ, ਦੁਪੱਟੇ ਵਗੈਰਾ, ਉਹ ਰੱਖੇ ਹੋਏ ਹੁੰਦੇ ਨੇ। ਅਤੇ ਜਿਹੜੀ ਮੇਰੇ ਘਰ ਸੂਟ ਨਾਲ ਦੀਆਂ ਲੈਂਦੀ ਹਾਂ ਮੈਂ, ਉਹ ਮੈਂ ਮਤਲਬ ਨੀਚੇ ਜਿਹੜੀ ਉਹ ਸੈਲਫ ਬਣੀ ਹੋਈ ਉਹਦੇ 'ਤੇ ਰੱਖ ਲੈਂਦੀ ਹੁੰਦੀ ਹਾਂ, ਜਾਂ ਫਿਰ ਮੇਰੀਆਂ ਹੁੰਦੀਆਂ ਨੇ ਉਹਦੇ ਵਿੱਚ ਕੋਟਨ ਦੀਆਂ ਰੱਖੀਆਂ ਹੋਈਆਂ, ਜਿਹੜੀਆਂ ਲੈਂਦੀ ਹੁੰਦੀ ਹਾਂ ਮੈਂ ਨਿਤਨੇਮ ਕਰਨ ਲੱਗਿਆਂ, ਕਿਉਂਕਿ ਮੈਨੂੰ ਇਹ ਹੁੰਦਾ ਜੀ ਮੈਂ ਨਿਤਨੇਮ ਕਰਨ ਲੱਗਿਆਂ, ਗੁ ਗੁਰੂ ਘਰ ਜਾਣ ਲੱਗਿਆ ਨਾ, ਉਦੋਂ ਮੈਨੂੰ ਨਾਲ ਦੇ ਦੁਪੱਟੇ ਦਾ ਨਹੀਂ ਕੋਈ ਮਤਲਬ ਹੁੰਦਾ। ਬਸ ਮੈਨੂੰ ਇਹ ਹੁੰਦਾ ਵੀ ਕੋਟਨ ਦਾ ਦੁਪੱਟਾ ਇਹ, ਕਿਉਂਕਿ ਜੀ ਜਿਹੜੀਆਂ ਸੂਟਾਂ ਨਾਲ ਦੀਆਂ ਨੇ ਨਾ ਮਤਲਬ ਦੁਪੱਟੇ ਹੁੰਦੇ ਨੇ, ਉਹ ਫਿਰ ਸਿਰ ਤੋਂ ਖਿਸਕੀ ਜਾਂਦੇ ਨੇ, ਤਾਂ ਕਰਕੇ ਫਿਰ ਮੈਨੂੰ ਉਹ ਚੀਜ਼ਾਂ ਆਪਦੇ ਮਨ ਨੂੰ ਨਹੀਂ ਸਹੀ ਲੱਗਦੀਆਂ ਹੈਗੀਆਂ। ਇਸੇ ਕਰਕੇ ਫਿਰ ਆਪਾਂ ਨੂੰ ਜੀ ਅਲੱਗ ਅਲੱਗ ਦੁਪੱਟੇ ਵਾਲਾ ਨਹੀਂ ਕੋਈ ਰੀਜ਼ਨ ਹੁੰਦਾ ਹੈਗਾ। ਆਪਾਂ ਨੂੰ ਇਹ ਹੁੰਦਾ ਵੀ ਹਾਂਜੀ ਆਪ ਜਿਹੜੀ ਚੀਜ਼ ਵਿੱਚ ਆਪਾਂ ਖੁਦ ਕੰਫਰਟੇਬਲ ਹਾਂ, ਬਸ that's it, ਹੈ ਨਾ। ਫਿਰ ਮੈਂ ਬਸ ਇੱਦਾਂ ਹੀ ਹੁੰਦਾ ਨਾ, ਮੈਨੇ ਜਾਣੀ ਇਹਦੇ ਵਿੱਚ ਦੁਪੱਟੇ ਵਗੈਰਾ ਹੁੰਦੇ ਨੇ ਜਾਂ ਜਿਵੇਂ ਐਕਸਟਰਾ ਟਾਵਲ ਵਗੈਰਾ ਏ ਜਾਂ ਵੀ ਇਹ ਘਰ ਲੈਣ ਵਾਲੇ ਦੁਪੱਟੇ ਉਹ ਸੈਲਫ 'ਤੇ ਹੁੰਦੇ ਨੇ। ਬਾ ਮੈਨੂੰ ਐਵੇਂ ਆਪਦੀ ਸੈਟਿੰਗ ਦੀ ਬਸ ਜਿੱਦਾਂ ਸਹੀ ਲੱਗਦੀ ਆ ਨਾ, ਉੱਦਾਂ ਕਰ ਲੈਂਦੀ ਹਾਂ। ਜਿਹੜੀ ਇਹ ਨੀਚੇ ਵਾਲੇ ਨੇ, ਇੱਥੇ ਮੇਰੇ ਇੱਕ ਸੈਲਫ 'ਤੇ ਹੁੰਦੇ ਨੇ, ਜਿਵੇਂ ਬਾਹਰ ਅੰਦਰ ਨੂੰ ਮਤਲਬ ਬਾਹਰ ਪਾਉਣ ਵਾਲੇ ਵੀ ਕਿਤੇ ਵੀ ਇੱਕ ਮਤਲਬ ਸੈਲਫ, ਇੱਕ ਸੈਲਫ ਜਿਹਦੇ ਵਿੱਚ ਹੁੰਦੇ ਨੇ ਜਿਹੜੇ ਘਰ ਪਾਉਣੇ ਹੁੰਦੇ, ਫਿਰ ਉਹ ਅਲੱਗ ਅਲੱਗ ਰਹਿੰਦੇ ਨੇ। ਬਸ ਇੱਦਾਂ ਜਿਵੇਂ ਆਪਦੀ ਸੈਟਿੰਗ ਕੀਤੀ ਹੁੰਦੀ ਆ ਕੱਪੜਿਆਂ ਦੀ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਅਲਮਾਰੀ ਵਗੈਰਾ ਸਾਫ਼ ਕਰਕੇ ਸੈਟਿੰਗ ਫਿਰ ਦੇਖਦੇ ਹਾਂ ਜੀ। ਇਹ ਦੁਪੱਟਾ ਮੈਂ ਸਵੇਰੇ ਨਿਤਨੇਮ ਕਰਨ ਲੱਗੀ, ਤੁਸੀਂ ਅੱਗੇ ਵੀ ਦੇਖਿਆ ਹੋਊਗਾ ਨਾ ਵੀ ਇਹ ਲਿਆ ਸੀ। ਫਿਰ ਅੱਜ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਮੀਂਹ ਪੈਂਦਾ ਸੀਗਾ, ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਸਿੱਲਾ ਸੀ ਮੈਂ ਫੋਲਿਆ ਸੀ, ਮੈਂ ਕਿਹਾ ਵੀ ਚਲੋ ਹੁਣ ਤੈਅ ਲਗਾ ਕੇ ਰੱਖ ਦਿੰਦੀ ਹਾਂ ਇਹਨੂੰ ਵੀ। ਫਿਰ ਉਸ ਤੋਂ ਬਾਅਦ ਆਪਣੇ ਆ ਗਈ ਸੀ ਗੋਭੀ ਦੀ ਪਨੀਰੀ। ਹੁਣ ਦੇਖਦੇ ਹਾਂ ਜੀ ਇਹ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿ ਵੀ ਮੀਂਹ ਹੰਢਾ ਕੇ ਲੈ ਕੇ ਜਾਂਦਾ ਹੈ, ਹੈ ਨਾ, ਉਹ ਤਾਂ ਵਕਤ ਦੱਸੂਗਾ। ਪਰ ਇੱਥੇ ਕੁਛ ਨਾ ਇਹ ਹੋ ਗਿਆ ਜੀ, ਮੀਂਹ ਇੰਨੇ ਮਤਲਬ ਰੋਜ਼ ਹੀ ਰੋਜ਼ ਹੋਈ ਜਾਂਦਾ ਨਾ, ਵੀ ਉਹਦੇ ਨਾਲ ਫਿਰ ਕੱਖ ਵੀ ਬਹੁਤ ਹੁੰਦੇ ਨੇ। ਪਰ ਹੁਣ ਇਹ ਸੀਗਾ ਵੀ ਚਲੋ ਪਨੀਰੀ ਹੈਗੀ ਆ, ਫਿਲਹਾਲ ਉਹਨਾਂ ਨੂੰ ਲਾਉਣ ਦੀ ਗੱਲ ਕਰੀਏ, ਵੀ ਕੱਖਾਂ ਦੀ ਪਟਾਈ ਫਿਰ ਦੇਖੀ ਜਾਊਗੀ ਜਦੋਂ ਹੋਊਗੀ। ਕਿਉਂਕਿ ਜੀ ਜੇ ਮੌਸਮ ਥੋੜ੍ਹਾ ਸਾਫ਼ ਹੋਵੇ, ਜਿਵੇਂ ਹੁਣ ਨਾ ਕੱਖ ਵਗੈਰਾ ਪੱਟਦੇ ਵੀ ਆ, ਫਿਰ ਉਹਦੀ ਜੜ੍ਹਾਂ ਦੇ ਨਾਲ ਮਿੱਟੀ ਬਹੁਤ ਆਉਂਦੀ ਆ। ਵਿੱਚ ਪਨੀਰੀ ਥੋੜ੍ਹੀ ਜਿਹੀ ਉਹ ਵੀ ਹੋ ਗਈ ਸੀ, ਜਿਵੇਂ ਜੜ੍ਹਾਂ ਜਿਹੀਆਂ ਥੋੜ੍ਹੀ ਜਿਹੀਆਂ ਉਹ ਹੋ ਜਾਂਦੀਆਂ ਨੇ ਉੱਦਾਂ। ਪਰ ਚਲੋ ਇਹ ਸੀ ਵੀ ਜਿਹੜੀ ਜਿਹੜੀ ਸਾਫ਼ ਨਿਕਲੀ ਉੱਦਾਂ ਦੀ ਲਗਾ ਲਈ ਸੀ। ਹੁਣ ਇਹ ਆ ਵੀ ਮੌਸਮ ਵਾਲੇ 'ਤੇ ਡਿਪੈਂਡ ਕਰਦਾ ਏ ਵੀ ਕਿੰਨੀ ਕੁ ਕਾਮਯਾਬ ਹੋਊਗੀ, ਹੈ ਨਾ। ਕੁਛ ਜਿਵੇਂ ਇਹਦੀ ਗੋਭੀ ਵਗੈਰਾ ਪਨੀਰੀ ਦੇ ਥੋੜ੍ਹੀ ਜਿਹੀ ਹੁੰਦੀ ਵੀ ਸੋਹਲ ਜਿਹੀ ਹੋਈ ਹੈ ਨਾ, ਤਾਂ ਕਰਕੇ। ਉਸ ਤੋਂ ਬਾਅਦ ਹਜੇ ਥੋੜ੍ਹਾ ਜਿਹਾ ਦਿਨ ਹੈਗਾ ਸੀ, ਤੁਸੀਂ ਵਿੰਡੋ ਰਾਹੀਂ ਦੇਖ ਸਕਦੇ ਜਿਵੇਂ ਨਾ ਐਸ ਮਤਲਬ ਸੁਬਾਹ ਸੁਬਾਹ ਜਲਦੀ ਜਾਂ ਫਿਰ ਸ਼ਾਮ ਟਾਈਮ, ਇਹ ਟਾਈਮ ਦੇ ਥੋੜ੍ਹਾ ਜਿਹਾ ਵਿਊ ਵਧੀਆ ਆਉਂਦਾ ਹੁੰਦਾ ਹੈ ਨਾ, ਵੀ ਬਾਹਰ ਹੋ ਜਾਂਦਾ, ਨਹੀਂ ਤਾਂ ਸਾਡੇ ਫਿਰ ਸਿੱਧੀਆਂ ਲਿਸ਼ਕੋਰਾਂ ਪੈਂਦੀਆਂ ਹੁੰਦੀਆਂ ਨੇ। ਅੱਜ ਹੋਈ ਸੀਗੀ ਦਾਲ ਚੌਲ ਦੇਣ ਦੀ, ਜਿਵੇਂ ਨਾ ਇੱਕ ਕਹਾਵਤ ਵੀ ਮੈਨੂੰ ਲੱਗਦਾ ਇਹ ਇੱਦਾਂ ਕਹਿੰਦੇ ਹੁੰਦੇ ਨੇ ਨਾ ਵੀ ਦਵਾਂ ਤੈਨੂੰ ਦਾਲ ਚੌਲ, ਹੈ ਨਾ, ਉਹ ਚੀਜ਼ ਵਾਲਾ ਹਿਸਾਬ ਕਿਤਾਬ ਹੋਇਆ ਸੀ ਅੱਜ ਨਾ। ਚੌ ਮਤਲਬ ਰਾਈਸ ਬਣਾਏ ਸੀਗੇ, ਨਾਲ ਮਿਕਸ ਦਾਲ ਸੀ। ਪਰ ਮੈਨੂੰ ਇਹ ਸੀ ਵੀ ਚਲ ਜਿਹੜਾ ਕੰਮ ਪਹਿਲਾਂ ਕਰਨਾ ਉਹ ਮੈਂ ਕਰਕੇ, ਮੈਨੂੰ ਇਹ ਸੀ ਮੈਂ ਕਿਹਾ ਵੀ ਚਲ ਮੈਂ ਰਾਈਸ ਬਣਾ ਕੇ ਨਾ ਜੀ ਉਹ ਆਪਾਂ ਮਤਲਬ ਅਲੱਗ ਭਾਂਡੇ ਦੇ ਵਿੱਚ ਕੱਢ ਲਏ ਸੀ। ਉਨੀ ਦੇਰ ਦੇ ਵਿੱਚ ਫਿਰ ਮੈਂ ਨਾ ਇਹ ਕੀਤਾ ਵੀ ਦਾਲ ਮੇਰੀ ਭਿਉਂ ਕੇ ਰੱਖੀ ਹੋਈ ਸੀ ਪਹਿਲਾਂ ਦੀ, ਅਤੇ ਨਾਲ ਦੀ ਨਾਲ ਮੈਂ ਪਾਣੀ ਗਰਮ ਕਰ ਲਿਆ ਸੀਗਾ। ਮੈਂ ਕਿਹਾ ਵੀ ਜਦ ਨੂੰ ਚੌਲ ਬਣਨਗੇ ਉਨੀ ਦੇਰ ਤੱਕ ਪਾਣੀ ਗਰਮ ਹੋ ਜਾਊਗਾ, ਕਿਉਂਕਿ ਜੀ ਇਹ ਹੋ ਜਾਂਦਾ ਮੈਨੂੰ ਨਾ ਜਿਵੇਂ ਵੀ ਪਾਣੀ ਵਗੈਰਾ ਗਰਮ ਕਰ ਲਿਆ ਜਾਂ ਉਹ ਕਰ ਲਿਆ ਵੀ ਇੰਨਾ ਮਤਲਬ ਥੋੜ੍ਹਾ ਟਾਈਮ ਲੱਗਦਾ ਏ। ਨਹੀਂ ਹੁਣ ਤੁਸੀਂ ਇਹ ਦੇਖੋ ਹੈ ਨਾ ਵੀ ਦਾਲ ਪਾਉਣੀ ਸੀ, ਫਿਰ ਉਸ ਤੋਂ ਬਾਅਦ ਮੈਂ ਮਤਲਬ ਆਪਾਂ ਦਾਲ ਦੇ ਵਿੱਚ ਪਾਣੀ ਪਾਉਣਾ, ਫਿਰ ਉਹ ਗਰਮ ਹੋਊ ਤਾਂ ਕਿਤੇ ਵਿਸਲ ਵੱਜੂ, ਨਹੀਂ ਫਿਰ ਨਾਲ ਦੀ ਨਾਲ ਜੀ ਵਿਸਲ ਵੱਜ ਜਾਂਦੀਆਂ ਹੁੰਦੀਆਂ ਨੇ ਵੀ ਬਹੁਤ ਘੱਟ ਮਤਲਬ ਆਪਾਂ ਨੂੰ ਹਾਫ ਟਾਈਮ, ਕਿਉਂਕਿ ਗੈਸ ਜਿੰਨੀ ਜਲਣੀ ਹੈ ਜੀ ਉਨੀ ਓ ਜਲਣੀ ਹੈ। ਪਰ ਇਹ ਹੋ ਜਾਂਦਾ ਵੀ ਟਾਈਮ ਦਾ ਥੋੜ੍ਹਾ ਫਰਕ ਪੈ ਜਾਂਦਾ ਵੀ, ਕਿਉਂਕਿ ਜਿੰਨੀ ਦੇਰ ਨੂੰ ਮੈਂ ਚੌਲ ਬਣਾਏ ਸੀਗੇ ਉਨੀ ਦੇਰ ਨੂੰ ਮੇਰਾ ਪਾਣੀ ਗਰਮ ਹੋ ਗਿਆ ਸੀ। ਉਹਨਾਂ ਦੀ ਮੈਂ ਮਤਲਬ ਚੌਲ ਤਾਂ ਸਾਡੇ ਐਵੇਂ ਹੁੰਦਾ ਜੀ ਜਿਵੇਂ ਵੀ ਵਿਸਲ ਦਾ ਪ੍ਰੈਸ਼ਰ ਜਿਹਾ ਬਣਿਆ ਉਦੋਂ ਹੀ ਫਿਰ ਗੈਸ ਬੰਦ ਕਰ ਦਿੰਦੇ ਹੁੰਦੇ ਹਾਂ, ਵੀ ਮ ਵਿਸਲ ਨਹੀਂ ਕਦੇ ਵੀ ਮੈਂ ਮਰਾਈ ਹੈਗੀ। ਉੱਦਾਂ ਹੀ ਫਿਰ ਉਹਦੀ ਮਤਲਬ ਇਹ ਹੋ ਜਾਂਦਾ ਵੀ ਸਟੀਮ ਨਹੀਂ ਕੱਢਦੇ ਹੈਗੇ, ਉੱਦਾਂ ਫਿਰ ਉਹ ਆਪਦੇ ਆਪ ਜਦੋਂ ਥੋੜ੍ਹਾ ਜਿਹਾ ਦਸ ਕੁ ਮਿੰਟ ਲੱਗਦੇ ਹੁੰਦੇ ਨੇ, ਫਿਰ ਉਦੋਂ ਦੇਰ ਤੱਕ ਸਹੀ ਹੋ ਜਾਂਦੀ ਆ।
ਦਾਲ ਪਾਤੀ ਸੀ ਮੈਂ, ਨਾਲ ਥੋੜ੍ਹਾ ਜਿਹਾ ਪਾਤਾ ਸੀ ਤੇਲ, ਕਿਉਂਕਿ ਤੇਲ ਇਹ ਥੋੜ੍ਹਾ ਜਿਹਾ ਕੜਿਆ ਹੋਇਆ ਪਿਆ ਸੀ, ਉਹੀ ਪਾਤਾ ਸੀ। ਤੇਲ ਘਿਓ ਦਾ ਨਹੀਂ ਆਪਾਂ ਕਦੇ ਦੇਖਿਆ ਜੀ, ਬਸ ਜਿਹੜੀ ਲੋਟ ਲੱਗਿਆ ਉਹ ਕਰ ਜੀਦਾ ਹੁੰਦਾ। ਇੰਨਾ ਨਹੀਂ ਕਦੇ ਉਲਝੇ ਹੈਗੇ ਇਹਨਾਂ ਤਾਣੀ, ਉਹ ਉਲਝਣ ਤਾਣੀਆਂ ਜੀਆਂ ਦੇ ਵਿੱਚ, ਹੈ ਨਾ। ਇਹ ਹੋ ਜਾਂਦਾ ਜਿਵੇਂ ਹੁਣ ਕਈਆਂ ਨੂੰ ਹੁੰਦਾ ਵੀ ਨਾ ਵੀ ਘਿਓ ਹੀ ਵਰਤਦੇ ਨੇ, ਜਾਂ ਕਈ ਫਿਰ ਇਹ ਹੋ ਜਾਂਦਾ ਵੀ ਜਿਵੇਂ ਕੋਈ ਘਿਓ ਵੀ ਦੇਸੀ ਵਰਤਦਾ ਜਾਂ ਕਿਵੇਂ, ਆਪਾਂ ਤਾਂ ਜਿਵੇਂ ਲੋਟ ਲੱਗਦਾ ਜੀ। ਇੱਥੇ ਆਪਾਂ ਤੜਕਾ ਵਗੈਰਾ ਲਗਾ ਲਿਆ ਸੀ, ਮੰਮੀ ਨੇ ਹੀ ਲਗਾ ਤਾ ਸੀ ਤੜਕਾ ਤਾਂ ਉਹਨਾਂ ਨੇ ਲਗਾ ਲਿਆ ਸੀ। ਫਿਰ ਉਨੀ ਦੇਰ 'ਚ ਮੰਮੀ ਨੇ, ਫਤਿਹ ਨੇ, ਡੈਡੀ ਜੀ ਨੇ, ਇਹਨਾਂ ਨੇ ਸਭ ਨੇ ਖਾ ਲਈ ਸੀ। ਮੈਂ ਅਤੇ ਪ੍ਰਧਾਨ ਸਾਹਿਬ ਰਹਿ ਗਏ ਸੀ, ਉਹ ਜੋਤ ਧੂਫ ਕਰਦੇ ਸੀ ਆਪਦੇ, ਕਿਉਂਕਿ ਸ਼ਾਮ ਟਾਈਮ ਉਹ ਕਰਦੇ ਹੁੰਦੇ ਨੇ, ਹੈ ਨਾ। ਅਤੇ ਮੈਂ ਉਨੀ ਦੇਰ 'ਚ ਆਪਦੀ ਰੋਟੀ ਪਾਉਣ ਲੱਗੀ ਸੀ, ਨਾਲੇ ਮੈਂ ਡੋਂਗੇ ਜਿਹੇ ਦੇ ਵਿੱਚ ਮੈਂ ਕਿਹਾ ਵੀ ਉਹ ਆਉਣਗੇ ਫਿਰ ਉੱਥੋਂ ਹੀ ਆਪਦੀ ਪਾ ਲੈਣਗੇ, ਖਾ ਲੈਣਗੇ, ਹੈ ਨਾ, ਵੀ ਮੈਂ ਉੱਥੇ ਹੀ ਭਾਂਡੇ ਲੈ ਜਾਂਦੀ ਹਾਂ। ਬਸ ਜੀ ਹੁਣ ਰੋਟੀ ਲੈ ਕੇ ਜਾਂਦੀ ਹਾਂ, ਫਿਰ ਨਾਲੇ ਆਪਦੀ ਖਾਂਦੀ ਹਾਂ, ਫਿਰ ਇਹ ਵੀ ਖਾ ਲੈਣਗੇ ਆਪਦੀ। ਬਸ ਜੀ ਹੁਣ ਆਪਾਂ ਕਰ ਲੈਂਦੇ ਹਾਂ blog the and. Okay bye, take care, like share comment ਕਰਨਾ ਨਾ ਭੁੱਲਣਾ। Love you all.